ਉਹ ਵੀ 20 ਰੁਪਏ ਦੀ ਥਾਲੀ।
ਇੱਕ 20 ਰੁਪਏ ਦੇ ਵਿੱਚ ਥਾਲੀ ਭਾਈ, ਨਾਲ ਚਣੇ, ਪਨੀਰ, ਖੀਰਾ, ਪਿਆਜ਼, ਹਰ ਦੂਧੇ, ਪੁਦੀਨੇ ਦੀ ਪਰਚੀ, ਇਮਲੀ ਦੀ, ਨਾਲ ਆਪਾਂ ਦਿੰਦੇ ਹਾਂ ਆਲੂ, ਖੱਟੇ ਆਲੂ ਵਧੀਆ ਭਾਜੀ, ਤੇ ਦੋ ਭਟੂਰੇ।
ਖੱਟੇ ਵਾਲੇ ਆਲੂ।
ਸਿਰਫ ਇੰਨੀ ਕੀਮਤ 20 ਰੁਪਏ। ਇੰਨੇ ਦੇ ਭਾਜੀ ਬੋਤਲਾਂ 'ਚ ਪਾਣੀ ਪੀ ਕੇ ਢਿੱਡ ਵੀ ਨਹੀਂ ਭਰਦਾ, ਪਰ ਆਪਾਂ ਬੰਦੇ ਢਿੱਡ ਭਰਦੇ 20 ਰੁਪਏ ਦੇ ਵਿੱਚ ਭਾਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਈ ਤੇ ਕਿ ਵਾਹਿਗੁਰੂ ਅੱਜ ਗਾਹਕ ਭੇਜੀ, ਪਰ ਇਸ ਟਾਈਮ ਤੇ ਵਾਹਿਗੁਰੂ ਵੀ ਸਾਡੇ ਨਾਲ ਇੰਨਾ ਨਾਰਾਜ਼ ਆ ਤੇ ਸਵੇਰ ਤੋਂ ਸ਼ਾਮਾਂ ਤੱਕ ਕੋਈ ਵੀ ਗਾਹਕ, ਵੱਧ ਤੋਂ ਵੱਧ ਇੱਕ ਜਾਂ ਦੋ ਗਾਹਕ ਭਾਜੀ ਆਉਂਦੇ ਸਾਡੇ ਕੋਲ। ਸਾਨੂੰ ਬੜੀ ਵੀ ਤੁਹਾਡੀ ਸੰਗਤ ਦੀ ਸਹਿਯੋਗ ਦੀ ਲੋੜ ਹੈ ਭਾਜੀ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਭਾਜੀ, ਮੇਰਾ ਸਾਥ ਦਿਓ। ਤੇ ਮੈਂ ਟਾਈਮ ਤੇ ਬਹੁਤ ਟੁੱਟ ਚੁੱਕਾ ਹਾਂ ਭਾਜੀ, ਬਹੁਤ ਜ਼ਿਆਦਾ। ਜਾ ਕੇ ਰੋਈਦਾ ਆਪਣੇ ਘਰ ਬਹਿ ਕੇ ਬੱਚਿਆਂ ਦੇ ਵਿੱਚ, ਬੱਚੇ ਵੀ ਰਾਤ ਨੂੰ ਪਰੇਸ਼ਾਨ ਹੁੰਦੇ, ਪਾਪਾ ਜੀ ਸਾਡੇ ਨਾਲ ਕੀ ਹੋਣ ਡਿਆ। ਸਾਨੂੰ ਕੋਈ ਗੱਡੀ ਬੰਗਲੇ ਨਹੀਂ ਭਾਈ ਚਾਹੀਦੇ, ਸਾਨੂੰ ਦੋ ਟਾਈਮ ਦੀ ਰੋਟੀ ਜਿਹੜੀ ਮਿਲ ਜੇ, ਆਪਾਂ ਉਹਦੇ 'ਚ ਹੀ ਵਾਹਿਗੁਰੂ ਦਾ ਸ਼ੁਕਰ ਕਰਾਂਗੇ, ਮਹਾਰਾਜ ਤੂੰ ਅੱਜ ਰੋਟੀ ਦਿੱਤੀ ਸੁੱਖ ਦੀ ਸਾਨੂੰ ਭਾਜੀ ਖਾਣ ਨੂੰ।
ਉਹ ਵੀ 20 ਰੁਪਏ ਦੀ ਥਾਲੀ।
ਇੱਕ 20 ਰੁਪਏ ਦੇ ਵਿੱਚ ਥਾਲੀ ਭਾਈ, ਨਾਲ ਚਣੇ, ਪਨੀਰ, ਖੀਰਾ, ਪਿਆਜ਼, ਹਰ ਦੂਧੇ, ਪੁਦੀਨੇ ਦੀ ਪਰਚੀ, ਇਮਲੀ ਦੀ, ਨਾਲ ਆਪਾਂ ਦਿੰਦੇ ਹਾਂ ਆਲੂ, ਖੱਟੇ ਆਲੂ ਵਧੀਆ ਭਾਜੀ, ਤੇ ਦੋ ਭਟੂਰੇ।
ਖੱਟੇ ਵਾਲੇ ਆਲੂ।
ਸਿਰਫ ਇੰਨੀ ਕੀਮਤ 20 ਰੁਪਏ। ਇੰਨੇ ਦੇ ਭਾਜੀ ਬੋਤਲਾਂ 'ਚ ਪਾਣੀ ਪੀ ਕੇ ਢਿੱਡ ਵੀ ਨਹੀਂ ਭਰਦਾ, ਪਰ ਆਪਾਂ ਬੰਦੇ ਢਿੱਡ ਭਰਦੇ 20 ਰੁਪਏ ਦੇ ਵਿੱਚ ਭਾਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਈ ਤੇ ਕਿ ਵਾਹਿਗੁਰੂ ਅੱਜ ਗਾਹਕ ਭੇਜੀ, ਪਰ ਇਸ ਟਾਈਮ ਤੇ ਵਾਹਿਗੁਰੂ ਵੀ ਸਾਡੇ ਨਾਲ ਇੰਨਾ ਨਾਰਾਜ਼ ਆ ਤੇ ਸਵੇਰ ਤੋਂ ਸ਼ਾਮਾਂ ਤੱਕ ਕੋਈ ਵੀ ਗਾਹਕ, ਵੱਧ ਤੋਂ ਵੱਧ ਇੱਕ ਜਾਂ ਦੋ ਗਾਹਕ ਭਾਜੀ ਆਉਂਦੇ ਸਾਡੇ ਕੋਲ। ਸਾਨੂੰ ਬੜੀ ਵੀ ਤੁਹਾਡੀ ਸੰਗਤ ਦੀ ਸਹਿਯੋਗ ਦੀ ਲੋੜ ਹੈ ਭਾਜੀ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਭਾਜੀ, ਮੇਰਾ ਸਾਥ ਦਿਓ। ਤੇ ਮੈਂ ਟਾਈਮ ਤੇ ਬਹੁਤ ਟੁੱਟ ਚੁੱਕਾ ਹਾਂ ਭਾਜੀ, ਬਹੁਤ ਜ਼ਿਆਦਾ। ਜਾ ਕੇ ਰੋਈਦਾ ਆਪਣੇ ਘਰ ਬਹਿ ਕੇ ਬੱਚਿਆਂ ਦੇ ਵਿੱਚ, ਬੱਚੇ ਵੀ ਰਾਤ ਨੂੰ ਪਰੇਸ਼ਾਨ ਹੁੰਦੇ, ਪਾਪਾ ਜੀ ਸਾਡੇ ਨਾਲ ਕੀ ਹੋਣ ਡਿਆ। ਸਾਨੂੰ ਕੋਈ ਗੱਡੀ ਬੰਗਲੇ ਨਹੀਂ ਭਾਈ ਚਾਹੀਦੇ, ਸਾਨੂੰ ਦੋ ਟਾਈਮ ਦੀ ਰੋਟੀ ਜਿਹੜੀ ਮਿਲ ਜੇ, ਆਪਾਂ ਉਹਦੇ 'ਚ ਹੀ ਵਾਹਿਗੁਰੂ ਦਾ ਸ਼ੁਕਰ ਕਰਾਂਗੇ, ਮਹਾਰਾਜ ਤੂੰ ਅੱਜ ਰੋਟੀ ਦਿੱਤੀ ਸੁੱਖ ਦੀ ਸਾਨੂੰ ਭਾਜੀ ਖਾਣ ਨੂੰ।